ਭਾਰਤ ਵੰਨ ਸੁਵੰਨੀਆਂ ਧਾਰਮਿਕ, ਇਤਿਹਾਸਕ ਅਤੇ ਸੱਭਿਆਚਾਰਕ ਮਹਾਨਤਾਵਾਂ ਵਾਲਾ ਦੇਸ਼ ਹੈ। ਇੱਥੇ ਮਿਸ਼ਰਤ ਸੱਭਿਆਚਾਰ ਦਾ ਖੂਬਸੂਰਤ ਸੰਸਕ੍ਰਿਤਿਕ ਮੁਹਾਂਦਰਾ ਦੇਖਣ ਨੂੰ ਮਿਲਦਾ ਹੈ। ਇਹ ਕੁਦਰਤੀ ਇਤਿਹਾਸ, ਮਿਥਿਹਾਸ ਅਤੇ ਅਧਿਆਤਮਕ ਵਰਤਾਰੇ ਦੇ ਮਹੱਤਵ ਨੂੰ ਆਪਣੇ ਵਿੱਚ ਸਮੋਈ ਬੈਠਾ ਹੈ। ਵਗਦੇ ਦਰਿਆਵਾਂ ਦਾ ਅਗੰਮੀ ਨਾਦ ਵੀ ਗੂੰਜਦਾ ਹੈ ਅਤੇ ਕਲ-ਕਲ ਕਰਦੀਆਂ ਨਦੀਆਂ ਦਾ ਸੁਹਾਵਣਾ ਸਾਜ਼ ਵੀ ਵੱਜਦਾ ਹੈ। ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਲੋਕ ਆਪਣੇ ਤਿੱਥਾਂ, ਤਿਉਹਾਰ ਅਤੇ ਮੇਲੇ ਬੜੀ ਸ਼ਰਧਾ ਨਾਲ ਮਨਾਉਂਦੇ ਹਨ। ਇਹਨਾਂ ਤਿਉਹਾਰਾਂ ਵਿੱਚ ਖੁਸ਼ੀਆਂ, ਖੇੜਿਆਂ ਅਤੇ ਉਮੰਗਾਂ ਭਰਪੂਰ ਲੋਕ ਜੀਵਨ ਧੜਕਦਾ ਦਿਖਾਈ ਦਿੰਦਾ ਹੈ। ਹਰ ਤਿਉਹਾਰ ਸਾਨੂੰ ਕੋਈ ਨਾ ਕੋਈ ਸਿੱਖਿਆ ਦੇ ਕੇ ਜਾਂਦਾ ਹੈ। ਦੁਸਹਿਰੇ ਤੋਂ 9 ਦਿਨ ਪਹਿਲਾਂ ਨਰਾਤੇ ਚੱਲਦੇ ਹਨ। ਦੁਰਗਾ ਮਾਤਾ ਦੀ ਪੂਜਾ ਕੀਤੀ ਜਾਂਦੀ ਹੈ। ਸ਼ਾਸਤਰਾਂ ਅਨੁਸਾਰ ਦਸ਼ਮੀ ਵਾਲੇ ਦਿਨ ਮਾਤਾ ਦੁਰਗਾ ਨੇ ਵੱਡੇ ਵੱਡੇ ਰਾਖਸ਼ਾਂ ਨੂੰ ਮਾਰਨ ਦੇ ਨਾਲ ਨਾਲ ਵੱਡੇ ਹੰਕਾਰੀ ਰਾਖਸ਼ ਮਹਿਖਾਸੁਰ ਨੂੰ ਵੀ ਮਾਰ ਦਿੱਤਾ ਸੀ। Vijay dashmi ਬਾਰੇ ਕਿਹਾ ਜਾਂਦਾ ਹੈ ਕਿ ਰਾਵਣ ਕਾਲ ਨੂੰ ਮੰਜੇ ਦੇ ਪਾਵੇ ਨਾਲ ਬੰਨ੍ਹ ਕੇ ਰੱਖਣ ਵਾਲਾ ਬੁੱਧੀਮਾਨ ਵਿਅਕਤੀ ਸੀ। ਰਾਵਣ ਨੂੰ 6 ਸ਼ਾਸਤਰਾਂ ਅਤੇ 4 ਵੇਦਾਂ ਦਾ ਗਿਆਨ ਸੀ। ਰਾਵਣ ਭਾਵੇਂ ਗਿਆਨਵਾਨ, ਤਪਸਵੀ ਅਤੇ ਬਲਸ਼ਾਲੀ ਸੀ, ਪਰ ਹੰਕਾਰੀ ਅਤੇ ਆਪਣੇ ਗਿਆਨ ਅਤੇ ਬਲ ਦਾ ਦੁਰਉਪਯੋਗ ਕਰਨ ਕਰਕੇ ਉਸ ਨੂੰ ਅੱਜ ਤੱਕ ਬਦੀ ਦੇ ਪ੍ਰਤੀਕ ਵਜੋਂ ਦੇਖਿਆ ਜਾਂਦਾ ਹੈ। ਤਾਂ ਹੀ ਤਾਂ ਕਿਹਾ ਜਾਂਦਾ ਕਿ ਹੰਕਾਰਿਆ ਸੋ ਮਾਰਿਆ। ਇਸ ਤਿਉਹਾਰ ਤੋਂ ਬੱਚਿਆਂ ਨੂੰ ਨੈਤਿਕ ਸਿੱਖਿਆ ਵੀ ਮਿਲਦੀ ਹੈ। ਬੱਚੇ ਸਾਡੇ ਸਮਾਜ ਦਾ ਅਹਿਮ ਅਤੇ ਅਨਿੱਖੜਵਾਂ ਅੰਗ ਹਨ। ਇਹਨਾਂ ਦੇ ਹੱਥਾਂ 'ਚ ਹੀ ਸਾਡਾ ਆਉਣ ਵਾਲਾ ਸਮਾਜ ਅਤੇ ਰਾਸ਼ਟਰ ਵਿਕਸਿਤ ਹੋਣਾ ਹੈ। ਇਹਨਾਂ ਦੇ ਚਰਿੱਤਰ ਅਤੇ ਯੋਗਤਾ ਨੇ ਹੀ ਸੱਭਿਅਕ ਅਤੇ ਸਿਹਤਮੰਦ ਸਮਾਜ ਦਾ ਨਿਰਮਾਣ ਕਰਨਾ ਹੈ। ਦੁਸਹਿਰਾ ਵੀ ਬੱਚਿਆਂ ਨੂੰ ਚੰਗੇ ਸੱਭਿਅਕ ਚਰਿੱਤਰ ਦੇ ਧਾਰਨੀ ਬਣਨ ਦੀ ਪ੍ਰੇਰਨਾ ਦਿੰਦਾ ਹੈ। ਛਲ ਕਪਟ ਰਹਿਤ, ਹੰਕਾਰ ਰਹਿਤ, ਬੁਰਾਈਆਂ ਰਹਿਤ ਜੀਵਨ ਜਿਊਣ ਅਤੇ ਚੰਗੇ ਚਰਿੱਤਰ ਨਿਰਮਾਣ ਦੀ ਨੈਤਿਕ ਸਿੱਖਿਆ ਵੀ ਦਿੰਦਾ ਹੈ। ਅਗਿਆਨਤਾ ਦਾ ਹਨੇਰਾ ਦੂਰ ਕਰਨ ਵਾਲਾ ਤਿਉਹਾਰ। ਇਹ ਤਿਉਹਾਰ ਸਾਨੂੰ ਅਗਿਆਨਤਾ ਦਾ ਹਨੇਰਾ ਦੂਰ ਕਰਨ ਦਾ ਸੁਨੇਹਾ ਦਿੰਦਾ ਹੈ। ਝੂਠ ਅਤੇ ਬਦੀ ਦੇ ਹਨੇਰੇ ਨੂੰ ਛੰਡਦਾ ਹੈ। ਗਿਆਨਵਾਨ ਬਣ ਕੇ ਸਾਨੂੰ ਜ਼ਬਰ, ਜ਼ੁਲਮ, ਝੂਠ, ਅੱਤਿਆਚਾਰ ਅਤੇ ਬੇਇਨਸਾਫੀ ਵਿਰੁੱਧ ਆਪਣੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਕੂੜ, ਕਪਟ, ਬੁਰਾਈ ਅਤੇ ਬਦੀ ਨੂੰ ਛੱਡ ਕੇ ਸੱਚ ਅਤੇ ਨੇਕੀ ਦੇ ਮਾਰਗ 'ਤੇ ਚੱਲਣਾ ਚਾਹੀਦਾ ਹੈ। ਸ਼੍ਰੀ ਰਾਮਚੰਦਰ ਜੀ ਵੱਲੋਂ ਦਰਸਾਏ ਸ਼ਕਤੀ, ਭਗਤੀ, ਸਦਾਚਾਰ ਅਤੇ ਸੱਚਾਈ ਦੀ ਪਾਲਣਾ ਕਰਨ ਵਾਲੇ ਕਰਤੱਵਾਂ ਦੀ ਪ੍ਰੇਰਨਾ ਵੀ ਸਾਨੂੰ ਦੁਸਹਿਰੇ ਦੇ ਤਿਉਹਾਰ ਤੋਂ ਲੈਣੀ ਚਾਹੀਦੀ ਹੈ। ਆਪਣੇ ਮਨ ਦੀਆਂ ਬੁਰਾਈਆਂ ਨੂੰ ਪੁਤਲੇ ਵਾਂਗ ਸਾੜ ਕੇ ਆਤਮਾ ਨੂੰ ਨਿਰਮਲ ਬਣਾਉਣਾ ਚਾਹੀਦਾ ਹੈ। ਵੀਡੀਓ ਪਸੰਦ ਆਏ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ।